ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਸਰਕਾਰ ਦੇ ਵੱਲੋਂ ਔਰਤਾਂ ਨਾਲ ਕੀਤਾ ਹੋਇਆ ਵਾਅਦਾ ਉਸ ਨੂੰ ਪੂਰਾ ਕਰਨ ਵਾਸਤੇ ਹਰੀ ਝੰਡੀ ਦੇ ਦਿੱਤੀ ਗਈ ਹੈ, ਜੋ ਕਿ ਪੰਜਾਬ ਸਰਕਾਰ ਨੇ ਬਜਟ ਸੈਸ਼ਨ ਦੇ ਵਿੱਚ ਇਹ ਬਜਟ ਰੱਖਿਆ ਹੈ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ। ਕਦੋਂ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਔਰਤਾਂ ਦੇ ਖਾਤਿਆਂ ਵਿੱਚ ਕਦੋਂ ਰਾਸ਼ੀ ਆਵੇਗੀ, ਇਸ ਦੇ ਬਾਰੇ ਮੁੱਖ ਮੰਤਰੀ bhagwant mann ਨੇ ਐਲਾਨ ਕੀਤਾ ਹੈ। ਬਹੁਤ ਜਲਦੀ ਔਰਤਾਂ ਦੀ ਇਹ ਉਡੀਕ ਵੀ ਖਤਮ ਹੋਣ ਜਾ ਰਹੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਦੌਰੇ ਤੇ ਆਉਣਗੇ ਤੇ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕਰਨ ਵਾਸਤੇ ਉਹ ਜਿਹੜਾ ਕਿ ਸ਼ੁਰੂਆਤ ਹੋਵੇਗੀ। ਅਪ੍ਰੈਲ ਦੇ ਵਿੱਚ ਜੋ ਔਰਤਾਂ ਨੂੰ ਹਜ਼ਾਰ ਰੁਪਈਆ ਦੀ ਪਹਿਲੀ ਕਿਸ਼ਤ ਜਿਹੜੀ ਹੈ ਉਹ ਔਰਤਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਕੀਤੀ ਜਾਵੇਗੀ। ਕਿਹੜੀਆਂ-ਕਿਹੜੀਆਂ ਔਰਤਾਂ ਨੂੰ ਹਜ਼ਾਰ ਰੁਪਈਆ ਮਿਲੇਗਾ, ਇਸ ਦੇ ਬਾਰੇ ਕੁਝ ਪ੍ਰਕਿਰਿਆ ਸ਼ੁਰੂ ਕੀਤੀ ਹੈ, ਜੋ ਕਿ ਬਹੁਤ ਜਲਦੀ ਉਹ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਉਹ ਪ੍ਰਕਿਰਿਆ ਪੂਰੀ ਕੀਤੀ ਜਾਵੇਗੀ। ਕਿਹੜੀਆਂ ਔਰਤਾਂ ਹਜ਼ਾਰ ਰੁਪਈਆ ਲੈਣ ਦੇ ਹੱਕਦਾਰ ਹੋਣਗੀਆਂ, ਜਿਨ੍ਹਾਂ ਨੂੰ ਲਾਭ ਮਿਲੇਗਾ, ਉਸ ਦੇ ਬਾਰੇ ਕੁਝ ਜੋ ਸ਼ਰਤਾਂ ਰੱਖੀਆਂ ਨੇ। ਜਿਹੜੀਆਂ ਔਰਤਾਂ ਦੀ ਆਮਦਨ ਜੀ ਬਿਲਕੁਲ ਜ਼ੀਰੋ ਵੇ, ਕਮਾਉਣ ਵਾਲਾ ਕੋਈ ਹੈ ਨਹੀਂ, ਖੁਦ ਕਮਾਉਂਦੀਆਂ ਨੇ, ਉਹਨਾਂ ਔਰਤਾਂ ਨੂੰ ਇਸ ਲੜੀ ਵਿੱਚ ਜੋੜਿਆ ਜਾਵੇਗਾ। ਦੂਸਰੇ ਨੰਬਰ 'ਤੇ ਜਿਹੜੀਆਂ ਔਰਤਾਂ ਬੀ ਪੀ ਐਲ ਪਰਿਵਾਰ ਨੇ, ਬੀ ਪੀ ਐਲ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ, ਉਹਨਾਂ ਔਰਤਾਂ ਨੂੰ ਇਸ ਲੜੀ ਵਿੱਚ ਜੋੜਿਆ ਜਾਵੇਗਾ, ਜਿਹੜੇ ਕਿ ਦੋ ਹਜ਼ਾਰ ਬਾਰਾਂ ਦੇ ਸਰਵਿਆਂ ਦੇ ਮੁਤਾਬਕ ਬੀ ਪੀ ਐਲ ਦੀ ਚੋਣ ਹੋਈ ਹੋਈ ਹੈ। ਔਰ ਤੀਸਰਾ, ਜਿਹੜੀਆਂ ਔਰਤਾਂ ਦਾ ਕੋਈ ਕਮਾਉਣ ਵਾਲਾ ਖੁਦ ਹੈ ਨਹੀਂ, ਉਹ ਖੁਦ ਆਪ ਕਮਾਉਂਦੀਆਂ ਨੇ, ਉਹਨਾਂ ਨੂੰ ਵੀ ਇਸ ਲੜੀ ਦਾ ਜਿਹੜਾ ਲਾਭ ਮਿਲੇਗਾ ਹਜ਼ਾਰ ਹਜ਼ਾਰ ਰੁਪਈਆ। ਪਹਿਲੇ ਪ੍ਰਕਿਰਿਆ ਦੇ ਵਿੱਚ ਜੋ ਸਰਵੇ ਹੋਣਗੇ ਉਹ ਉਹਨਾਂ ਦੇ ਖਾਤਿਆਂ ਵਿੱਚ ਜੋ ਅਪ੍ਰੈਲ ਮਹੀਨੇ ਦੇ ਵਿੱਚ ਇੱਕ ਕਿਸ਼ਤ ਟ੍ਰਾਂਸਫਰ ਹੋਵੇਗੀ, ਜੋ ਕਿ ਇਸ ਬਜਟ ਦੇ ਵਿੱਚ ਹਰਪਾਲ ਚੀਮਾ ਜੀ ਨੇ ਦੱਸਿਆ ਕਿ ਹੁਣ ਪੰਜਾਬ ਦੇ ਵਿੱਚ ਜੋ ਇਹ ਬਜਟ ਇਹ ਰੱਖਿਆ ਗਿਆ ਹੈ, ਹੁਣ ਪੰਜਾਬ ਆਪਣੇ ਪੈਰਾਂ 'ਤੇ ਖੜ੍ਹਾ ਹੋ ਚੁੱਕਿਆ ਹੈ, ਜਦੋਂ ਕਿ ਪਹਿਲਾਂ ਪਿਛਲੇ ਤਿੰਨ ਸਾਲ ਅਸੀਂ ਇਹ ਜੋ ਸ਼ੁਰੂ ਕਰਨਾ ਚਾਹੁੰਦੇ ਸੀ, ਪਰ ਪੰਜਾਬ ਕੋਲ ਜਿਹੜਾ ਕਿ ਹੋਰ ਬਹੁਤ ਸਾਰੇ ਕੰਮ ਸੀ, ਜਿਹੜੇ ਕਿ ਆਪਣਾ ਬਜਟ ਨਾ ਹੋਣ ਕਰਕੇ ਇਹ ਲੇਟ ਹੋ ਗਿਆ, ਪਰ ਇੱਕ ਵਾਰ ਸ਼ੁਰੂ ਹੋ ਗਿਆ ਤਾਂ ਲਗਾਤਾਰ ਇਹ ਜਾਰੀ ਰਹੇਗਾ। ਜਿਵੇਂ ਔਰਤਾਂ ਨੂੰ ਫ੍ਰੀ ਬੱਸ ਸਫ਼ਰ ਦਿੱਤਾ ਜਾ ਰਿਹਾ ਹੈ, ਉਸੇ ਤਰ੍ਹਾਂ ਇਹ ਵੀ ਪ੍ਰਕਿਰਿਆ ਜੋ ਸ਼ੁਰੂ ਹੋਵੇਗੀ। ਇਸ ਸਕੀਮ ਦੇ ਵਿੱਚ ਜਿਹੜੀਆਂ ਔਰਤਾਂ ਨੂੰ ਲਾਭ ਮਿਲੇਗਾ ਉਹ ਲਗਾਤਾਰ ਫਿਰ ਮਿਲਦਾ ਰਹੇਗਾ, ਹਰ ਮਹੀਨੇਵਾਰ ਉਹਨਾਂ ਦੇ ਖਾਤੇ ਵਿੱਚ ਰਾਸ਼ੀ ਦੀ ਟ੍ਰਾਂਸਫਰ ਹੋ ਜਾਇਆ ਕਰੇਗੀ। ਸੋ ਮੁੱਖ ਮੰਤਰੀ bhagwant mann ਨੇ ਕੱਲ੍ਹ ਪੱਤਰਕਾਰਾਂ ਦੇ ਜਵਾਬ ਦਿੰਦੇ ਹੋਏ ਕਿਹਾ ਕਿ ਅਸੀਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਦੇ ਹਾਂ।
ਉਸ ਤੋਂ ਵੱਧ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਜੋ ਇਹ ਸਭ ਪਤਾ ਲੱਗ ਚੱਲੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਸੱਤਾ ਕਰਨ ਵਾਸਤੇ ਨਹੀਂ ਆਈ, ਲੋਕ ਭਲਾ ਲੋਕਾਂ ਦੀ ਭਲਾਈ ਲਈ ਕੰਮ ਕਰਨ ਵਾਸਤੇ ਆਈ ਹੈ। ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਸਿਆਸਤ ਕਰਨ ਵਾਸਤੇ ਜੋ ਵੱਡਾ ਬਿਆਨ ਦਿੱਤਾ ਕਿ ਅਸੀਂ ਸਿਆਸਤ ਕਰਨੀ ਹੁੰਦੀ ਤਾਂ ਅਸੀਂ ਵੀ ਦੂਸਰੀਆਂ ਪਾਰਟੀਆਂ ਵਾਂਗ ਆਪਣੇ ਜਿਹੜਾ ਕਿ ਕੁਰਸੀਆਂ ਸੰਭਾਲ ਕੇ ਬੈਠੇ ਰਹਿੰਦੇ, ਪਰ ਅਸੀਂ ਜਿਹੜੇ ਕਿ ਸ਼ਹੀਦਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਆਏ ਹਾਂ, ਗਰੀਬੀ ਖਤਮ ਕਰਨ ਵਾਸਤੇ ਆਏ ਹਾਂ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਖਤਮ ਕਰਾਂਗੇ। ਹੁਣ ਜੋ ਮੁੱਖ ਮੰਤਰੀ bhagwant mann ਨੇ ਕਿਹਾ ਕਿ ਅਸੀਂ ਪੰਜਾਹ ਹਜ਼ਾਰ ਦੇ ਕਰੀਬ ਨੌਕਰੀਆਂ ਦੇ ਚੁੱਕੇ ਹਾਂ ਔਰ ਪੰਜਾਹ ਹਜ਼ਾਰ ਹੋਰ ਅਸੀਂ ਇਸੇ ਸਾਲ ਦੇ ਵਿੱਚ ਦੇਣ ਵਾਸਤੇ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਵੱਖ-ਵੱਖ ਮਹਿਕਮਿਆਂ ਦੇ ਵਿੱਚ ਅਸੀਂ ਅਸਾਮੀਆਂ ਜਿੱਥੇ ਖਾਲੀ ਪਈਆਂ ਨੇ ਉਹਨਾਂ ਦੀ ਲਿਸਟਾਂ ਮੰਗਾ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਉਹਨਾਂ ਦੇ ਉੱਪਰ ਭਰਤੀ ਕਰਨ ਜਾ ਰਹੇ ਹਾਂ। ਸੋ ਜਿਹੜਾ ਇਹ ਵੱਡੀ ਮੰਗ ਸੀ ਔਰਤਾਂ ਦੀ ਜੋ ਹਜ਼ਾਰ ਰੁਪਇਆ ਵਾਲੀ, ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਸਾਨੂੰ ਇਸ ਦੇ ਬਾਰੇ ਜਿਹੜਾ ਕਿ ਪੁੱਛਿਆ ਜਾਂਦਾ ਸੀ, ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਬਣਿਆ ਰਿਹਾ, ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਪਹਿਲ ਦੇ ਆਧਾਰ ਤੇ ਪੰਜਾਬ ਵਿੱਚ ਇਹ ਪ੍ਰਕਿਰਿਆ ਸ਼ੁਰੂ ਕਰਨ ਲੱਗੇ ਨੇ, ਜੋ ਇਹ ਔਰਤਾਂ ਨਾਲ ਵਾਅਦਾ ਕੀਤਾ ਸੀ। ਔਰ ਅਪ੍ਰੈਲ ਦੇ ਵਿੱਚ ਪਹਿਲੀ ਕਿਸ਼ਤ ਉਹਨਾਂ ਔਰਤਾਂ ਦੇ ਖਾਤਿਆਂ 'ਚ ਪਵੇਗੀ ਜਿਨ੍ਹਾਂ ਦੇ ਸਰਵੇ ਹੋ ਜਾਣਗੇ, ਉਹਨਾਂ ਦੇ ਆਧਾਰ ਲਿੰਕ ਖਾਤੇ ਜਿਹੜੇ ਹੋਣੇ ਚਾਹੀਦੇ ਨੇ ਔਰ ਪਹਿਲੀ ਕਿਸ਼ਤ ਉਹਨਾਂ ਔਰਤਾਂ ਨੂੰ ਅਪ੍ਰੈਲ ਵਿੱਚ ਮਿਲੇਗੀ, ਜੋ ਕਿ ਮੁੱਖ ਮੰਤਰੀ bhagwant mann ਨੇ ਇਸ ਬਜਟ ਦੇ ਬਾਰੇ ਜਾਣਕਾਰੀ ਦਿੱਤੀ ਹੈ।